ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini Jassa ਤੇ ਚੈਨਲ ਤੇ। ਜੋ ਵੀ ਭੈਣ ਭਰਾ ਨਵੇਂ ਨੇ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਪਲੀਜ਼ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤਾਂ ਜੋ ਆਪਣਾ ਕੰਮ ਆ ਜਿਹੜਾ, ਸਾਰੇ ਭੈਣਾਂ ਜਿੰਨੀਆਂ ਵੀ ਆਪਣੀ ਉਮੀਦ ਲੈ ਕੇ ਇਹਦੇ ਤੇ ਕੰਮ ਕਾਰ ਸਟਾਰਟ ਕਰਦੀਆਂ ਨੇ, ਸਾਰੀਆਂ ਨੂੰ ਤੁਸੀਂ ਸਪੋਰਟ ਕਰਿਆ ਕਰੋ, ਤਾਂ ਕਿ ਅਗਲਾ ਹਰ ਬੰਦਾ ਗਾ ਜਿਹੜਾ ਕੰਮ ਆ ਜਿਹੜਾ ਉਹ ਅੱਗੇ ਚਲਾ ਸਕੇ, ਹੈ ਨਾ। ਸਾਰਿਆਂ ਦੀ ਸਪੋਰਟ ਦੀ ਵੱਧ ਤੋਂ ਵੱਧ ਲੋੜ ਆਪਾਂ ਨੂੰ, ਤੁਹਾਡੀ ਸਪੋਰਟ ਦੀ ਵੱਧ ਤੋਂ ਵੱਧ ਲੋੜ ਆ। ਤੁਸੀਂ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਪੂਰੀ ਵੀਡੀਓ ਵਾਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ। ਅੱਜ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ, ਉਹ ਅਸੀਂ ਲੈ ਕੇ ਆਏ ਆ ਪਸ਼ਮੀਨੇ ਦੇ ਸੂਟ। ਪਸ਼ਮੀਨੇ ਦੇ ਸੂਟ ਨੇ ਵਧੀਆ, ਏਕੇ ਟੈਕਸ ਦਾ ਪਸ਼ਮੀਨਾ ਲੱਗਿਆ ਹੋਇਆ ਇਹਦੇ ਤੇ। ਅਸੀਂ ਆਪਣੇ ਖੁਦ ਹੀ ਰੈਡੀ ਕਰਵਾਏ ਹੋਏ ਪੀਸ ਨੇ ਇਹ। ਜਿਹੜਾ ਇਹ ਵਾਲਾ ਸੂਟ ਆ, ਇਹ ਮਹਿਰੂਨ ਕਲਰ ਦਾ ਸੂਟ ਆ, ਨਾਭੀ ਰੰਗ ਦਾ। ਇਹ ਵਾਲਾ ਜਿਹੜਾ ਇਹ ਘੇਰਾ ਵਰਕ ਆ ਜਾਂਦਾ, ਉੱਪਰ ਆ ਜਿਹੜਾ ਇਹ ਬੂਟੀ ਆ ਜਾਂਦੀ ਆ। ਉੱਪਰ ਸਾਰੇ ਫਰੰਟ ਦੇ ਵਿੱਚ ਬੂਟੀ ਆਊਗੀ, ਘੇਰਾ ਵਰਕ ਆਊਗਾ। ਇਹਦੇ ਬਾਜੂ ਵਰਕ ਨਹੀਂ ਹੈਗੀ, ਇਹਦੀ ਬਾਜੂ ਵਰਕ ਨਹੀਂ ਹੈਗੀ, ਇਹਦੇ ਸਿਰਫ ਘੇਰਾ ਤੇ ਫਰੰਟ ਵਰਕ ਆ ਜੀ। ਇਹਦੇ ਉੱਪਰ ਬੂਟੀ ਜਾ ਰਹੀ ਆ, ਨੀਚੇ ਇਹਦਾ ਘੇਰਾ ਬਣਿਆ ਹੋਇਆ। ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਮਸਲੀਨ ਪ੍ਰਿੰਟਡ ਦੁਪੱਟਾ ਰਹੇਗਾ, ਮਸਲੀਨ ਦਾ ਨਾ ਪ੍ਰਿੰਟਡ ਦੁਪੱਟਾ ਰਹੇਗਾ ਇਹਦੇ ਨਾਲ ਆਪਣਾ। ਆਹ ਦੇਖੋ, ਇਹ ਵਾਲਾ ਇਦਾਂ ਨਾ ਦੁਪੱਟਾ ਰਹੇਗਾ ਮਸਲੀਨ ਦਾ ਪ੍ਰਿੰਟਡ ਸਾਰਾ ਇਦਾਂ ਹੀ। ਇੱਕ ਇਹ ਕਾਰਨਰ ਤੇ ਫੁੱਲ ਬਣਿਆ ਹੋਇਆ, ਇੱਕ ਦੂਸਰੇ ਕਾਰਨਰ ਤੇ ਫੁੱਲ ਬਣਿਆ ਹੋਇਆ, ਇੱਕ ਸੈਂਟਰ ਦੇ ਵਿੱਚ ਆ ਜਾਂਦਾ ਗਾ। ਮਸਲੀਨ ਦਾ ਇਹਦੇ ਨਾਲ ਦੁਪੱਟਾ ਰਹੇਗਾ, ਮਹਿਰੂਨ ਕਲਰ ਦਾ ਸੂਟ ਰਹੇਗਾ। ਜਿਹੜਾ ਇਹਦਾ ਪ੍ਰਾਈਸ ਹੈਗਾ ਹੁਣ, ਇਹ ਬਹੁਤ ਜ਼ਿਆਦਾ ਲੈਸ ਪ੍ਰਾਈਸ ਦੇ ਵਿੱਚ ਆਪਾਂ ਨੇ ਸੂਟ ਕੱਢਿਆ। ਜਿਹੜਾ ਇਹਦਾ ਪ੍ਰਾਈਸ ਆ, ਸਿਰਫ ਇਹ 1500 ਰੁਪਏ ਪ੍ਰਾਈਸ ਰਹੇਗਾ ਇਹਦਾ। ਇਸ ਟਾਈਮ ਪ੍ਰਾਈਸ ਆ ਜਿਹੜਾ ਉਹ ਸਿਰਫ 1500 ਰੁਪਏ ਰਹੇਗਾ। ਇਹ ਪਸ਼ਮੀਨੇ ਦੇ ਉੱਪਰ ਕਦੀ ਬੁਰ ਨਹੀਂ ਉੱਠੂਗਾ। ਏਕੇ ਟੈਕਸ ਦਾ ਆਪਾਂ ਨੇ ਪਸ਼ਮੀਨਾ ਲਗਾਇਆ ਹੈਗਾ। ਜਿਹੜਾ ਨੈਕਸਟ ਕਲਰ ਆ, ਉਹ ਆਪਣਾ ਆ ਜਾਂਦਾ ਮਸਟਰਡ ਜਿਹੇ ਸ਼ੇਡ ਤੇ। ਇਹ ਜਿਹੜਾ ਸ਼ੇਡ ਆ ਨਾ, ਤੁਹਾਨੂੰ ਵੀ ਸੇਮ ਆ ਰਿਹਾ ਵੀਡੀਓ ਦੇ ਵਿੱਚ, ਕਲਰ ਆ ਜਿਹੜਾ ਉਹ ਸੇਮ ਆ ਰਿਹਾ ਗਾ, ਕੋਈ ਇਹਦੇ 'ਚ ਫਰਕ ਨਹੀਂ ਆ ਰਿਹਾ ਵੀਡੀਓ ਦੇ ਵਿੱਚ।
ਇਹ ਮਸਟਰਡ ਜਿਹਾ ਸ਼ੇਡ ਆ ਜਾਂਦਾ। ਇਹ ਵਾਲਾ ਜਿਹੜਾ ਇਹ ਮਸਟਰਡ ਸ਼ੇਡ ਤੇ ਸੂਟ ਆ ਪਸ਼ਮੀਨੇ ਤੇ। ਇਹ ਵਾਲਾ ਸਾਰਾ ਫਰੰਟ ਵਰਕ ਕੀਤਾ ਹੋਇਆ, ਸਾਰਾ ਇਹ ਨਾ ਫਰੰਟ ਵਰਕ ਕੀਤਾ ਹੋਇਆ ਗਲੇ ਤੱਕ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਪੂਰਾ ਫਰੰਟ ਵਰਕ ਹੈਗਾ ਵਿਦ ਇਹਦੀਆਂ ਬਾਜੂ ਵਰਕ ਆ। ਇਹਦੀਆਂ ਬਾਜੂ ਵਰਕ ਵੀ ਹੈਗੀਆਂ ਨੇਗੀਆਂ। ਇਹ ਵਾਲੀ ਆ ਜਿਹੜੀ, ਇਹਦੀ ਬਾਜੂ ਵਰਕ ਆਊਗੀ। ਆਹ ਵਾਲਾ ਇਹ ਫੁੱਲ ਆ ਜਿਹੜਾ, ਇਹ ਬਾਜੂ ਤੇ ਆਊਗਾ। ਜਿਹੜਾ ਇਹ ਦੋਨੋਂ ਬਾਜੂ ਬਣੀਆਂ ਹੋਈਆਂ ਨੇ, ਬਾਟਮ ਤੇ ਵਰਕ ਨਹੀਂ ਹੈਗਾ ਜੀ ਇਹਦੇ। ਇਹਦਾ ਜਿਹੜਾ ਫਰੰਟ ਵਰਕ ਆ ਸਾਰਾ, ਇਹ ਪਸ਼ਮੀਨੇ ਤੇ ਆਪਣਾ ਵਰਕ ਕੀਤਾ ਹੋਇਆ ਹੈਗਾ। ਜਿਹੜਾ ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਗਾ, ਉਹ ਪਿਓਰ ਦਾ ਰੱਖਿਆ ਗਾ। ਜੇ ਇਹ ਵਾਲਾ ਇਹਦੇ ਨਾਲ ਸੇਮ ਆ ਜੀ, ਥੋੜਾ ਜਿਹਾ ਵੀਡੀਓ ਦੇ ਵਿੱਚ ਨਾ ਦੁਪੱਟੇ ਦਾ ਕਲਰ ਅਲੱਗ ਤੋਂ ਆ ਰਿਹਾ, ਪਰ ਇਹਦੇ ਨਾਲ ਕਲਰ ਆ ਜਿਹੜਾ ਉਹ ਸੇਮ ਆ। ਜਿਹੜਾ ਇਹਦਾ ਪ੍ਰਾਈਸ ਆ, ਉਹ ਸਿਰਫ 2350 ਰੁਪਏ ਰਹੇਗਾ। ਜਿਹੜਾ ਇਹਦਾ ਪ੍ਰਾਈਸ ਆ, ਸਿਰਫ ਪਸ਼ਮੀਨੇ ਦੇ ਸੂਟ ਤੇ 2350 ਰੁਪਏ ਦਾ ਰਹੇਗਾ। ਜੇ ਕਿਸੇ ਵੀ ਭੈਣ ਨੂੰ ਸੂਟ ਕੋਈ ਪਸੰਦ ਹੈਗਾ, ਤਾਂ ਉੱਪਰ ਦਿੱਤੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰ ਸਕਦੇ ਹੋ। ਜਿਹੜਾ ਨੈਕਸਟ ਸੂਟ ਹੈਗਾ, ਇਹ ਹੈਗਾ ਗਾ ਆਪਣਾ ਮਰਜੈਂਟਾ ਦਾ ਕਲਰ ਦਾ। ਇਹ ਆਪਣਾ ਬਣਿਆ ਹੋਇਆ ਮਰਜੈਂਟਾ ਕਲਰ ਤੇ ਸੂਟ। ਤੁਸੀਂ ਇਹ ਨੇੜੇ ਤੋਂ ਦੇਖ ਸਕਦੇ ਹੋ, ਇੰਨੀ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਹੋਇਆ ਹੈਗਾ। ਦੇਖੋ, ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਇੰਨੀ ਫਿਨਿਸ਼ਿੰਗ ਆ ਗਈ। ਇਹ ਵਾਲਾ ਜਿਹੜਾ ਫਰੰਟ ਵਰਕ ਆ, ਉੱਪਰ ਨੂੰ ਸੈਂਟਰ ਪੈਨਲ ਜਾ ਰਿਹਾ, ਸਾਈਡਾਂ ਦੇ ਉੱਪਰ ਬੇਲ ਜਾ ਰਹੀ ਹੈਗੀ ਤੇ ਜਿਹੜਾ ਸਾਈਡ ਤੇ ਆ ਉਹ ਬਾਜੂ ਵਰਕ ਕੀਤਾ ਹੋਇਆ। ਇਹ ਵਾਲਾ ਜਿਹੜਾ ਉਹ ਬਾਜੂ ਵਰਕ ਹੈਗਾ, ਇਹ ਸਾਈਡਾਂ ਤੇ ਜਿਹੜਾ ਇਹ ਸਾਰਾ ਫਰੰਟ ਵਰਕ ਆ। ਇਹ ਰਾਣੀ ਸ਼ੇਡ ਦਾ ਸੂਟ ਹੈਗਾ, ਮਜੈਂਟਾ ਕਲਰ ਦਾ। ਜਿਹੜਾ ਇਹਦੇ ਨਾਲ ਦੁਪੱਟਾ ਹੈਗਾ, ਉਹ ਪਿਓਰ ਦਾ ਲਗਾਇਆ ਹੋਇਆ ਆਪਾਂ ਨੇ ਸਿੰਪਲੀ। ਇਹ ਵਾਲਾ ਜਿਹੜਾ ਆਪਾਂ ਨੇ ਇਹਦੇ ਨਾਲ ਪਿਓਰ ਦਾ ਦੁਪੱਟਾ ਰੱਖਿਆ ਹੋਇਆ ਹੈਗਾ। ਜਿਹੜਾ ਇਹਦਾ ਪ੍ਰਾਈਸ ਆ, ਉਹ ਸਿਰਫ 1850 ਰੁਪਏ ਰਹੇਗਾ। ਜਿਹੜਾ ਇਹਦਾ ਪ੍ਰਾਈਸ ਆ, ਉਹ 1850 ਰੁਪਏ ਰਹੇਗਾ। ਨੈਕਸਟ ਸੂਟ ਆ ਜਿਹੜਾ, ਉਹ ਕਾਫੀ ਸ਼ੇਡ ਤੇ ਆ, ਕਾਫੀ ਕਲਰ ਦਾ ਪਸ਼ਮੀਨਾ ਗਾ।
ਦੇਖੋ ਤੁਸੀਂ ਕਿੰਨਾ ਵਧੀਆ ਕੀਤਾ ਹੋਇਆ। ਇਹ ਸਾਰਾ ਫਰੰਟ ਵਰਕ ਆ ਜਾਂਦਾ ਇਹਦਾ। ਕਾਫੀ ਸ਼ੇਡ ਆ ਇਹਦਾ, ਸੂਟ ਦਾ ਕਲਰ ਆ ਜਿਹੜਾ ਉਹ ਕਾਫੀ ਸ਼ੇਡ ਆ। ਇਹ ਵਾਲਾ ਸਾਰਾ ਫਰੰਟ ਵਰਕ ਕੀਤਾ ਹੋਇਆ ਗਾ, ਪੂਰਾ ਜਾਲ ਬਣਿਆ ਹੋਇਆ ਸਾਰੇ ਫਰੰਟ ਦੇ ਉੱਪਰ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਹਾਂ, ਆਹ ਦੇਖੋ, ਇਦਾਂ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਵਰਕ ਕਿੰਨੀ ਫਿਨਿਸ਼ਿੰਗ ਦੇ ਨਾਲ ਕੀਤਾ ਹੋਇਆ। ਥੋੜਾ ਉੱਪਰ ਬਸ। ਤੁਸੀਂ ਆਹ ਵਰਕ ਚੈੱਕ ਕਰੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣਾ ਕੀਤਾ ਹੋਇਆ। ਇਹ ਵਾਲਾ ਜਿਹੜਾ ਇਹ ਕਾਫੀ ਸ਼ੇਡ ਤੇ ਆ, ਇਹਦੇ ਨਾਲ ਵਿਦ ਬਾਜੂ ਵਰਕ ਆ। ਇਹ ਵਾਲੀਆਂ ਦੀਆਂ ਬਾਜੂ ਵਰਕ ਹੈਗੇ। ਜਿਹੜਾ ਇਹਦੇ ਨਾਲ ਦੁਪੱਟਾ ਗਾ ਉਹ ਬਾਜੂ ਵਰਕ ਆ। ਜਿਹੜਾ ਇਹਦੇ ਨਾਲ ਦੁਪੱਟਾ ਗਾ ਉਹ ਪਿਓਰ ਦਾ ਦੁਪੱਟਾ ਰੱਖਿਆ ਹੋਇਆ, ਮਕੈਸ਼ ਵਾਲਾ। ਮਕੈਸ਼ ਵਾਲਾ ਦੁਪੱਟਾ ਗਾ, ਟਾਈ ਡਾਈ। ਮਕੈਸ਼ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਆਪਣਾ ਟਾਈ ਡਾਈ। ਜਿਹੜਾ ਇਹਦਾ ਪ੍ਰਾਈਸ ਹੈਗਾ ਉਹ 2500 ਰਹੇਗਾ। ਇਹਦੇ ਨਾਲ ਆਪਣਾ ਜਿਹੜਾ ਦੁਪੱਟਾ ਗਾ ਉਹ ਆਪਾਂ ਨੇ ਮਕੈਸ਼ ਵਾਲਾ ਰੱਖਿਆ ਤੇ ਟਾਈ ਡਾਈ ਰੱਖਿਆ। ਜਿਹੜਾ ਦੂਸਰੇ ਵਾਲਾ ਸੀ ਮਸਟਰਡ ਕਲਰ ਦਾ ਸੂਟ, ਉਹਦੇ ਨਾਲ ਸਿਰਫ ਆਪਾਂ ਨੇ ਪਿਓਰ ਦਾ ਦੁਪੱਟਾ ਰੱਖਿਆ ਸੀਗਾ, without tie dye, plain single colour ਦਾ ਰੱਖਿਆ ਸੀਗਾ, ਤਾਂ ਕਰਕੇ ਥੋੜਾ ਰੇਂਜ ਦੇ ਵਿੱਚ ਫਰਕ ਪੈ ਜਾਂਦਾ। ਨੈਕਸਟ ਸੂਟ ਆ ਜਿਹੜਾ, ਇਹ ਵੀ ਆਪਣਾ ਮਸਟਰਡ ਕਲਰ ਤੇ ਹੈਗਾ। ਹਾਂ, ਬਸ ਬਸ। ਇਹ ਵਾਲਾ ਜਿਹੜਾ ਸੂਟ ਹੈਗਾ, ਇਹ ਵੀ ਆਪਣਾ ਮਸਟਰਡ ਕਲਰ ਤੇ ਰੈਡੀ ਕੀਤਾ ਹੋਇਆ ਸੂਟ ਆ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਇਹਦਾ ਵਰਕ ਕਿੰਨੀ ਫਿਨਿਸ਼ਿੰਗ ਦੇ ਨਾਲ ਕੀਤਾ ਹੋਇਆ ਹੈਗਾ। ਮਸਟਰਡ ਸ਼ੇਡ ਦਾ ਇਹ ਕਲਰ ਹੈਗਾ, ਚੌਰਸ ਘੇਰਾ ਇਹਦਾ, ਵਿਦ ਇਹਦੀਆਂ ਬਾਜੂ ਵਰਕ ਆ ਗਈਆਂ। ਇਹਦੇ ਨਾਲ ਬਾਜੂ ਵੀ ਵਰਕ ਆਉਣਗੀਆਂ। ਇਹ ਵਾਲੀ ਬੇਲ ਆ ਜਿਹੜੀ, ਇਹ ਆਪਣੇ ਬਾਜੂ ਤੇ ਦਿੱਤੀ ਹੋਈ ਹੈਗੀ। ਇਹ ਦੋਨੋਂ ਬਾਜੂ ਬਣੀਆਂ ਹੋਈਆਂ ਨੇਗੀਆਂ। ਇਹ ਨੈਕਸਟ ਜਿਹੜੀ ਹੈਗੀ ਆ, ਇਹ ਬੇਲ ਆ ਜਿਹੜੀ, ਇਹ ਬਾਜੂ ਦੇ ਉੱਪਰ ਆਊਗੀ। ਤੇ ਇਹ ਵਾਲਾ ਚੌਰਸ ਘੇਰਾ ਆ ਜਾਂਦਾ ਗਾ। ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਆਪਾਂ ਨੇ ਮਸਲੀਨ ਦਾ ਰੱਖਿਆ, ਪਿਓਰ ਮਸਲੀਨ ਦਾ ਰੱਖਿਆ ਗਾ ਆਪਾਂ ਨੇ ਦੁਪੱਟਾ ਇਹਦੇ ਨਾਲ। ਤੁਸੀਂ ਦੇਖੋ ਡਾਈ ਵੀ ਬਹੁਤ ਜ਼ਿਆਦਾ ਸੋਹਣੀ ਹੋਈ ਹੋਈ ਆ। ਪਿਓਰ ਮਸਲੀਨ ਦਾ ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਹੋਇਆ, ਟਾਈ ਡਾਈ ਦੁਪੱਟਾ ਗਾ। ਤੁਸੀਂ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਦੇਖੋ, ਹਾਂ, 2.5 ਮੀਟਰ ਦਾ ਆਪਾਂ ਨੇ ਦੁਪੱਟਾ ਲਗਾਇਆ ਹੋਇਆ ਜੀ, ਪਿਓਰ ਮਸਲੀਨ ਦਾ ਲੱਗਿਆ ਹੋਇਆ ਗਾ। ਜਿਹੜਾ ਇਹਦਾ ਪ੍ਰਾਈਸ ਹੈਗਾ ਉਹ ਸਿਰਫ 2100 ਰੁਪਏ ਰਹੇਗਾ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ 2100 ਰੁਪਏ ਰਹੇਗਾ। ਪਿਓਰ ਪਸ਼ਮੀਨੇ ਦੇ ਇਹ ਵਰਕ ਬਣਿਆ ਹੋਇਆ।
ਜੇ ਕਿਸੇ ਵੀ ਭੈਣ ਨੂੰ ਕੋਈ ਵੀ ਕਲਰ ਦੇ ਵਿੱਚ ਪਸੰਦ ਹੋਵੇ ਸੂਟ, ਉਹ ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਹੋਏ ਨੰਬਰ ਤੇ 8360655744 ਵਾਲੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਤੇ ਜੋ ਵੀ ਭੈਣ ਭਰਾ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕੇ। ਪੂਰੀ ਵੀਡੀਓ ਵਾਚ ਜ਼ਰੂਰ ਕਰਿਆ ਕਰੋ ਪਲੀਜ਼, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗੇ ਵੀ ਤੁਹਾਨੂੰ ਕਿੱਦਾਂ ਦੀ ਚੀਜ਼ ਪਸੰਦ ਆ, ਮੇਰੇ ਸੂਟ ਪਸੰਦ ਆ ਜਾਂ ਤੁਹਾਨੂੰ ਨਹੀਂ ਪਸੰਦ ਹੈਗੇ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। Thank you.